ਸੋ ਆਈਏ ਅੱਜ ਫਿਰ ਖੁਦਾਵੰਦ ਦਾ ਪਾਕ ਔਰ ਜ਼ਿੰਦਾ ਜਲਾਲੀ ਵਚਨ ਸੁਣਾਂਗੇ। ਔਰ ਵਚਨ ਸੁਣਨ ਤੋਂ ਪਹਿਲੇ ਇਸ ਵਚਨ ਨੂੰ ਜੋ ਹੋਰਨਾਂ ਤੀਕਰ ਜਾਵੇ, ਲਾਈਕ ਜ਼ਰੂਰ ਕਰਨਾ ਔਰ ਕਮੈਂਟ ਵੀ ਕਰਨਾ। ਖੁਦਾਵੰਦ ਆਪ ਨੂੰ ਬਹੁਤ ਵਧਾਵੇ ਔਰ ਪ੍ਰਭੂ ਯਿਸੂ ਦੀ ਕਿਰਪਾ ਤੁਹਾਡੇ ਉੱਤੇ, ਤੁਹਾਡੇ ਪਰਿਵਾਰ ਉੱਤੇ ਸਦਾ ਬਣੀ ਰਹੇ। ਸੋ ਆਈਏ ਖੁਦਾ ਦੇ ਕਲਾਮ ਨੂੰ ਅਸੀਂ ਸੁਣਾਂਗੇ। ਆਈਏ ਜਦੋਂ ਖੁਦਾਵੰਦ ਦਾ ਵਚਨ ਸੁਣਦੇ ਹਾਂ, ਯੂਹੰਨਾ ਦੀ ਪਹਿਲੀ ਪੱਤਰੀ ਉਹਦੇ 2 ਅਧਿਆਇ ਤੇ ਉਹਦੇ 15 ਵਚਨ ਦੇ ਵਿੱਚ ਲਿਖਿਆ ਆ, ਸੰਸਾਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤੂਆਂ ਨਾਲ ਜੋ ਸੰਸਾਰ ਵਿੱਚ ਹਨ। ਜੋ ਕੋਈ ਸੰਸਾਰ ਨਾਲ ਮੋਹ ਰੱਖਦਾ, ਸੋ ਉਸ ਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ। ਇਸ ਕਰਕੇ ਅਜੀਜ਼ ਭੈਣ ਭਰਾਓ, ਸੰਸਾਰ ਦੇ ਮੋਹ ਦੇ ਵਿੱਚ ਪਰਮੇਸ਼ਵਰ ਦਾ ਪ੍ਰੇਮ ਨਹੀਂ ਹੈ। ਖੁਦਾਵੰਦ ਦਾ ਜਿਉਂਦਾ ਕਲਾਮ ਅੱਜ ਦੱਸਦਾ ਆ ਕਿ ਸੰਸਾਰ ਦੇ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤੂਆਂ ਦੇ ਨਾਲ ਜੋ ਸੰਸਾਰ ਵਿੱਚ ਹਨ। ਅਸੀਂ ਪਰਮੇਸ਼ਵਰ ਦੇ ਪ੍ਰੇਮੀ ਨਹੀਂ ਹੋ ਸਕਦੇ ਜੇ ਅਸੀਂ ਸੰਸਾਰ ਦੇ ਨਾਲ ਮੋਹ ਰੱਖਦੇ ਹਾਂ। ਇਸ ਕਰਕੇ ਸੰਸਾਰ ਦਾ ਮੋਹ ਪਰਮੇਸ਼ਵਰ ਨਾਲ ਵੈਰ ਆ। ਇਸੇ ਕਰਕੇ ਖੁਦਾ ਦਾ ਸੰਤ ਯਾਕੂਬ ਰਸੂਲ ਔਰ ਉਹਦੇ ਯਾਕੂਬ ਦੇ 4 ਦੇ 4 ਵਚਨ ਚ ਲਿਖਿਆ ਆ ਕਿ ਹੇ ਵਿਭਚਾਰੀਓ, ਕੀ ਤੁਹਾਨੂੰ ਮਾਲੂਮ ਨਹੀਂ ਕਿ ਸੰਸਾਰ ਦਾ ਮਿੱਤਰਚਾਰਾ ਪਰਮੇਸ਼ਵਰ ਨਾਲ ਵੈਰ ਹੈ? ਜੇਕਰ ਅਸੀਂ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਹਾਂ, ਪ੍ਰਭੂ ਦੇ ਨਾਲ ਮੁਹੱਬਤ ਕਰਦੇ ਹਾਂ, ਅਸੀਂ ਪ੍ਰਭੂ ਨੂੰ ਜਾਣਦੇ ਹਾਂ ਔਰ ਇਸ ਗੱਲ ਦਾ ਵੀ ਅਸੀਂ ਮਾਣ ਰੱਖਦੇ ਹਾਂ ਕਿ ਅਸੀਂ ਪਰਮੇਸ਼ਵਰ ਦੇ ਹਾਂ ਔਰ ਸੰਸਾਰ ਦੇ ਨਾਲ ਵੀ ਪੂਰਾ ਮਿੱਤਰਚਾਰਾ ਗਾੜ੍ਹਾ ਰੱਖਦੇ ਹਾਂ, ਤੋ ਇਸੇ ਕਰਕੇ ਪ੍ਰਭੂ ਦਾ ਕਲਾਮ ਕਹਿੰਦਾ ਆ ਕਿ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ। ਅਸੀਂ ਸੰਸਾਰ ਨਾਲ ਵੀ ਮਿੱਤਰਚਾਰਾ ਰੱਖਦੇ ਹਾਂ, ਪਰਮੇਸ਼ਵਰ ਨਾਲ ਵੀ ਕਹਿੰਦੇ ਹਾਂ ਸਾਡਾ ਪ੍ਰੇਮ ਆ। ਤੋ ਪਰਮੇਸ਼ਵਰ ਦਾ ਵਚਨ ਅੱਜ ਤੁਹਾਨੂੰ ਔਰ ਮੈਨੂੰ ਸਿਖਾਉਂਦਾ ਆ ਕਿ ਅਸੀਂ ਸੰਸਾਰ ਵਿੱਚੋਂ ਅਲੱਗ ਹੋਈਏ। ਸੰਸਾਰ ਦਾ ਮਿੱਤਰਚਾਰਾ, ਸੰਸਾਰ ਦਾ ਮੁਹੱਬਤ, ਜੇ ਅਸੀਂ ਸੰਸਾਰ ਦੇ ਨਾਲ ਜ਼ਿਆਦਾ ਮੋਹ ਰੱਖਦੇ ਹਾਂ ਤਾਂ ਪਰਮੇਸ਼ਵਰ ਦਾ ਵੈਰ ਹੈ, ਕਿਉਂਕਿ ਸੰਸਾਰ ਪਰਮੇਸ਼ਵਰ ਦੇ ਪਿਆਰ ਤੋਂ ਸਾਨੂੰ ਅਲੱਗ ਕਰਦਾ ਹੈ। ਸੰਸਾਰ ਦੀਆਂ ਵਸਤੂਆਂ ਸਾਨੂੰ ਖੁਦਾ ਦੇ ਪਿਆਰ ਤੋਂ ਅਲੱਗ ਕਰਦੀਆਂ ਨੇ ਜਦੋਂ ਅਸੀਂ ਇਹਨਾਂ ਦੇ ਨਾਲ ਮੋਹ ਰੱਖਦੇ ਹਾਂ। ਇਸੇ ਕਰਕੇ ਪ੍ਰਭੂ ਦਾ ਸੰਤ ਪੌਲੁਸ ਰਸੂਲ ਦੂਜਾ ਕੁਰਿੰਥੀਓ 6 ਦੇ 17 ਵਚਨ ਦੇ ਵਿੱਚ ਲਿਖਦਾ ਆ, ਕਹਿੰਦਾ ਇਸ ਲਈ ਉਹਨਾਂ ਵਿੱਚੋਂ ਨਿਕਲਿਓ ਤੇ ਅੱਡ ਹੋ ਜਾਓ। ਸਾਨੂੰ ਇਸ ਸੰਸਾਰ ਦੇ ਵਿੱਚੋਂ ਕਿੰਨਾ ਅੱਡ ਹੋਣਾ ਚਾਹੀਦਾ, ਨਿਕਲਣਾ ਚਾਹੀਦਾ ਬਾਹਰ। ਇਸ ਦੇ ਬਾਰੇ ਸੰਤ ਪੌਲੁਸ ਰਸੂਲ ਜੀ ਕਹਿੰਦੇ ਨੇ ਕਿ ਅੱਡ ਹੋਵੋ, ਵੱਖਰੇ ਹੋਵੋ ਔਰ ਖੁਦਾ ਕੀ ਕਰੇਗਾ, ਤੁਹਾਨੂੰ ਕਬੂਲ ਕਰ ਲਏਗਾ। ਜਦੋਂ ਅਸੀਂ ਇਹਨਾਂ ਦੇ ਵਿੱਚ ਵੀ ਰਚੇ ਰਵਾਂਗੇ, ਮਿਚੇ ਰਵਾਂਗੇ, ਪਰਮੇਸ਼ਵਰ ਦਾ ਪ੍ਰੇਮ ਸਾਡੇ ਵਿੱਚ ਕਿਵੇਂ ਪ੍ਰਗਟ ਹੋਵੇਗਾ, ਕਿਵੇਂ ਕਬੂਲ ਹੋਵੇਗਾ ਔਰ ਕਿਵੇਂ ਸਾਡੇ ਜੀਵਨ ਦੇ ਵਿੱਚ ਬਣਿਆ ਰਹੇਗਾ। ਔਰ ਪ੍ਰਭੂ ਜੀ ਕਹਿੰਦੇ ਨੇ ਕਿ ਇਹਨਾਂ ਨਾਲੋਂ ਅੱਡ ਹੋ ਜਾਓ, ਔਰ ਉਹਨੇ ਸਾਨੂੰ ਵੱਖਰਿਆਂ ਕੀਤਾ, ਜਿਵੇਂ ਇੱਕ ਚੀਜ਼ ਨੂੰ ਅਲੱਗ ਕਰ ਦਈਦਾ। ਔਰ ਪਰਮੇਸ਼ਵਰ ਦਾ ਪ੍ਰੇਮ ਜੋ ਸਾਡੇ ਜੀਵਨ ਦੇ ਵਿੱਚ ਬਣਿਆ ਰਵੇ, ਇਹ ਜ਼ਰੂਰੀ ਹੈ ਕਿ ਅਸੀਂ ਕੀ ਕਰੀਏ, ਇਹਨਾਂ ਦੇ ਨਾਲੋਂ, ਸੰਸਾਰ ਦੇ ਮੋਹ ਦੇ ਨਾਲੋਂ ਆਪਣੇ ਆਪ ਨੂੰ ਅੱਡ ਕਰੀਏ। ਯਿਸੂ ਪ੍ਰਭੂ ਨੇ ਯੂਹੰਨਾ ਦੀ ਅੰਜੀਲ 15 ਦੇ 16 ਵਚਨ ਦੇ ਵਿੱਚ ਕਿਹਾ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣ ਲਿਆ ਤੇ ਤੁਹਾਨੂੰ ਵੱਖਰਿਆਂ ਕੀਤਾ ਹੈ। ਔਰ ਪ੍ਰਭੂ ਯਿਸੂ ਨੇ ਸਾਨੂੰ ਇਸ ਜਗਤ ਵਿੱਚੋਂ, ਜਗਤ ਦੀਆਂ ਸਾਰੀਆਂ ਬੁਰਾਈਆਂ ਵਿੱਚੋਂ, ਲੋਭ ਤੇ ਲਾਲਚ ਚੁਣ ਕੇ ਅਲੱਗ ਕਰ ਲਿਆ ਹੈ। ਪ੍ਰਭੂ ਦਾ ਵਚਨ ਕਹਿੰਦਾ ਆ, ਜਦੋਂ ਤੁਸੀਂ ਗਲਾਤੀਆਂ ਦੀ ਪੱਤਰੀ ਪੜ੍ਹੋਗੇ 5 ਅਧਿਆਇ ਪਹਿਲੇ ਵਚਨ ਦੇ ਵਿੱਚ, ਤੇ ਉੱਥੇ ਲਿਖਿਆ ਮਸੀਹ ਯਿਸੂ ਨੇ ਆਜ਼ਾਦੀ ਲਈ ਮਸੀਹ ਯਿਸੂ ਨੇ ਤੁਹਾਨੂੰ ਆਜ਼ਾਦ ਕੀਤਾ, ਇਸ ਲਈ ਮੁੜ ਗੁਲਾਮੀ ਦੇ ਜੂਲੇ ਹੇਠ ਨਾ ਝੁਕੋ। ਪ੍ਰਭੂ ਸਾਨੂੰ ਅੱਡ ਕਰਨਾ ਚਾਹੁੰਦਾ ਇਸ ਸਾਰੇ ਮੋਹ ਦੇ ਵਿੱਚ।
ਇਸ ਸਾਰੇ ਲਾਲਚ ਵਿੱਚ ਜਦੋਂ ਅਸੀਂ ਅਲੱਗ ਹੋਵਾਂਗੇ, ਉਹਨੇ ਵੱਖਰਿਆਂ ਕੀਤਾ ਹੈ ਤੇ ਸਾਨੂੰ ਅਲੱਗ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਆਪਣੇ ਆਪ ਨੂੰ ਅਲੱਗ ਕਰਕੇ ਰੱਖਾਂਗੇ, ਵੱਖਰੇ ਕਰਕੇ ਰੱਖਾਂਗੇ, ਤੇ ਪਿਤਾ ਪਰਮੇਸ਼ਵਰ ਦਾ ਪ੍ਰੇਮ ਸਾਡੇ ਜੀਵਨ ਦੇ ਵਿੱਚ ਰਹੇਗਾ ਔਰ ਅਸੀਂ ਪਿਤਾ ਪਰਮੇਸ਼ਵਰ ਦੇ ਪਿਆਰ ਦੇ ਵਿੱਚ ਬਣੇ ਰਵਾਂਗੇ। ਔਰ ਸਾਨੂੰ ਕਿੰਨਾ ਅਲੱਗ ਰਹਿਣਾ ਚਾਹੀਦਾ, ਇਹ ਬਹੁਤ ਹੀ ਜ਼ਰੂਰੀ ਹੈ। ਤੋ ਇਹ ਸੰਸਾਰ ਵਿੱਚ, ਸੰਸਾਰ ਦੀਆਂ ਜਿੰਨੀਆਂ ਵੀ ਚੀਜ਼ਾਂ ਆ, ਸਾਨੂੰ ਪਰਮੇਸ਼ਵਰ ਦੇ ਪਿਆਰ ਚੋਂ ਬਾਹਰ ਕੱਢਣਾ ਚਾਹੁੰਦੀਆਂ, ਆਊਟ ਕਰਨਾ ਚਾਹੁੰਦੀਆਂ। ਔਰ ਸਾਨੂੰ ਜਿਵੇਂ ਖੁਦਾ ਦਾ ਸੰਤ ਕਹਿੰਦਾ ਆ, ਜਗਤ ਜਿਹੜਾ ਆ, ਜਿਵੇਂ ਆਪਾਂ ਪਹਿਲਾ ਵਚਨ ਪੜ੍ਹਿਆ ਸੀ ਕਿ ਸੰਸਾਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤੂਆਂ ਨਾਲ ਜਿਹੜੀਆਂ ਸੰਸਾਰ ਦੇ ਵਿੱਚ ਹਨ। ਸੰਸਾਰ ਨਾਲੇ ਉਹਦੀ ਕਾਮਨਾ ਬੀਤਦੀ ਜਾਂਦੀ ਹੈ, ਪਰ ਜਿਹੜੇ ਪਰਮੇਸ਼ਵਰ ਦੀ ਇੱਛਾ ਤੇ ਪ੍ਰੇਮ ਦੇ ਵਿੱਚ ਰਹਿੰਦੇ ਨੇ, ਉਹ ਸਦਾ ਕਾਇਮ ਰਹਿੰਦੇ ਨੇ। ਇਸ ਸੰਸਾਰ ਦਾ ਸਾਰਾ ਕੁਝ ਅੱਜ ਦੇਖੋ ਬਣਿਆ ਆ, ਕੱਲ੍ਹ ਨੂੰ ਟੁੱਟ ਜਾਂਦਾ, ਅੱਜ ਘੜਿਆ ਆ, ਟੁੱਟ ਜਾਂਦਾ। ਇਸ ਕਰਕੇ ਸੰਸਾਰ ਦਾ ਸਾਰਾ ਕੁਝ ਜਲਦੀ ਜਲਦੀ ਨਾਸ ਹੋ ਰਿਹਾ, ਖਤਮ ਹੁੰਦਾ ਜਾਂਦਾ ਹੈ। ਪਰ ਜਿਹੜੇ ਪਰਮੇਸ਼ਵਰ ਦੇ ਨਾਲ ਚੱਲਦੇ ਆ, ਉਹ ਸਦਾ ਤੀਕਰ ਕਾਇਮ ਰਹਿੰਦੇ ਨੇ। ਤੋ ਸਾਨੂੰ ਪਰਮੇਸ਼ਵਰ ਦੇ ਪਿਆਰ ਤੋਂ ਇਹ ਸੰਸਾਰ ਦਾ ਲੋਭ, ਸੰਸਾਰ ਦਾ ਮੋਹ ਪ੍ਰਭੂ ਦੇ ਪਿਆਰ ਤੋਂ ਅਲੱਗ ਕਰਦਾ ਆ। ਇਸੇ ਕਰਕੇ ਖੁਦਾਵੰਦ ਯਿਸੂ ਪ੍ਰਭੂ ਨੇ ਜਿੱਦਣ 40 ਰਾਤ 40 ਦਿਨ ਵਰਤ ਰੱਖੇ, ਜਦੋਂ ਤੁਸੀਂ ਮੱਤੀ ਦੀ ਅੰਜੀਲ 4 ਦਾ 4 ਵਚਨ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਆ ਕਿ ਸ਼ੈਤਾਨ ਉਹਨੂੰ ਉੱਚੇ ਤੇ ਵੱਡੇ ਪਹਾੜ ਉੱਤੇ ਲੈ ਗਿਆ ਤੇ ਜਗਤ ਤੇ ਜਗਤ ਦੀਆਂ ਸਾਰੀਆਂ ਪਾਤਸ਼ਾਹੀਆਂ ਦਾ ਜਲਾਓ ਵਿਖਾਇਆ। ਅੱਜ ਗੌਰ ਕਰੀਏ, ਜਦੋਂ ਜਲਾਓ ਵਿਖਾਇਆ ਤੇ ਯਿਸੂ ਨੂੰ ਕਹਿਣ ਲੱਗਾ, ਮੈਨੂੰ ਨਿਉ ਕੇ ਮੱਥਾ ਟੇਕ, ਸਾਰਾ ਕੁਝ ਤੈਨੂੰ ਦਿੱਤਾ ਜਾਵੇਗਾ। ਅੱਜ ਬੰਦਾ ਜਦੋਂ ਸੰਸਾਰ ਦਾ ਜਲਾਓ ਵੇਂਹਦਾ, ਸੰਸਾਰ ਦਾ ਮਾਹੌਲ ਵੇਂਹਦਾ, ਸੰਸਾਰ ਦੀ ਸ਼ਾਨੋ ਸ਼ੌਕਤ ਦੇਖਦਾ, ਤੇ ਬਸ ਉਹਦੇ ਵਿੱਚ ਰਚ ਜਾਂਦਾ, ਉਹਦੇ ਵਿੱਚ ਮਿਚ ਜਾਂਦਾ, ਉਹਦੇ ਵਿੱਚ ਭਰ ਜਾਂਦਾ। ਪਰ ਖੁਦਾਵੰਦ ਯਿਸੂ ਪ੍ਰਭੂ ਨੇ ਕਿਹਾ, ਤੈਨੂੰ ਮੱਥਾ ਨਹੀਂ ਟੇਕਾਂਗਾ, ਔਰ ਸਾਰਾ ਕੁਝ ਦਰਕਾਰ ਦਿੱਤਾ, ਖਤਮ ਕਰ ਦਿੱਤਾ ਕਿ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਲਵਾਂਗਾ। ਗੌਰ ਕਰੀਏ, ਪਰ ਅੱਜ ਦਾ ਇਨਸਾਨ ਭੁੱਲ ਰਿਹਾ ਇਹਨਾਂ ਚੀਜ਼ਾਂ ਦੇ ਵਿੱਚ, ਮੋਹ ਪਿਆਰ ਦੇ ਵਿੱਚ, ਸ਼ਾਨੋ ਸ਼ੌਕਤ ਦੇ ਵਿੱਚ, ਜਲਾਓ ਦੇ ਵਿੱਚ ਸਾਨੂੰ ਨਹੀਂ ਡੁੱਬਣਾ ਚਾਹੀਦਾ, ਇਹਦੇ ਚੋਂ ਨਿਕਲਣਾ ਚਾਹੀਦਾ। ਇਸੇ ਕਰਕੇ ਖੁਦਾ ਦਾ ਸੰਤ ਇਬਰਾਨੀਆਂ ਦਾ ਖੱਤ ਹੈ, ਜਦੋਂ 11 ਅਧਿਆਇ ਉਹਦਾ 24 ਵਚਨ ਪੜ੍ਹੋਗੇ ਤੇ ਮੂਸਾ ਨੇ ਸਾਰੀਆਂ ਚੀਜ਼ਾਂ ਨੂੰ ਖਤਮ ਕੀਤਾ।
ਉਸ ਵੇਲੇ ਮੂਸਾ ਨੂੰ ਸਭ ਕੁਝ ਮਿਲਣਾ ਸੀ ਤੇ ਜਦੋਂ 24 ਵਚਨ ਦੇ ਵਿੱਚ ਲਿਖਿਆ, ਨਿਹਚਾ ਨਾਲ ਮੂਸਾ ਨੇ ਜਾਂ ਸਿਆਣਾ ਹੋਇਆ ਤਾਂ ਫਿਰੌਨ ਦੀ ਧੀ ਦਾ ਪੁੱਤਰ ਹੋਣ ਤੋਂ ਇਨਕਾਰ ਕੀਤਾ ਔਰ ਉਹਨੇ ਇਨਕਾਰ ਕਰ ਦਿੱਤਾ। ਤੇ 25 ਵਚਨ ਦੇ ਵਿੱਚ ਲਿਖਿਆ, ਕਿਉਂ ਜੋ ਉਹਨੇ ਪਾਪ ਦੇ ਭੋਗ ਬਿਲਾਸ ਨਾਲੋਂ, ਜੋ ਥੋੜੇ ਚਿਰ ਦੇ ਲਈ ਹੈ, ਪਰਮੇਸ਼ਵਰ ਦੀ ਪਰਜਾ ਨਾਲ ਜਬਰੀ ਚੱਲਣ ਨੂੰ ਬਾਹਲਾ ਪਸੰਦ ਕੀਤਾ। ਕਿਉਂ ਜੋ ਉਹਨੇ ਵਿਚਾਰ ਕੀਤਾ ਵੀ ਮਸੀਹ ਦੇ ਨਿਮਿਤ ਨਿੰਦਿਆ ਜਾਣਾ ਮਿਸਰ ਦੇ ਖਜ਼ਾਨਿਆਂ ਨਾਲੋਂ ਵੱਡਾ ਧੰਨ ਹੈ। ਇਸ ਕਰਕੇ ਉਹਨੇ ਨਿੰਦਿਆ ਸਹਿ ਲਈ, ਸਾਰੇ ਖਜ਼ਾਨੇ ਛੱਡ ਦਿੱਤੇ, ਸਾਰਿਆਂ ਖਜ਼ਾਨਿਆਂ ਨੂੰ ਖਤਮ ਕਰ ਦਿੱਤਾ। ਉਹਦੇ ਸਾਹਮਣੇ ਆਇਆ ਬੜਾ ਜ਼ਿਆਦਾ ਇਹ ਜਿਹੜਾ ਜਿੰਨਾ ਵੀ ਸੋਨਾ ਚਾਂਦੀ ਸੀ, ਉਹ ਸਾਰਾ ਕੁਝ ਮੂਸਾ ਨੂੰ ਮਿਲਣਾ ਸੀ, ਪਰ ਮੂਸਾ ਨੇ ਸਾਰਾ ਕੁਝ ਆਪਣੇ ਜੀਵਨ ਚੋਂ ਅਲੱਗ ਕਰ ਦਿੱਤਾ, ਵੱਖਰਾ ਕਰ ਦਿੱਤਾ, ਆਪਣੇ ਜੀਵਨ ਨੂੰ ਵੀ ਅਲੱਗ ਕਰ ਲਿਆ ਇਹਨਾਂ ਚੀਜ਼ਾਂ ਦੇ ਨਾਲੋਂ। ਔਰ ਇਸ ਵਾਸਤੇ ਮੂਸਾ ਇੱਕ ਪਰਮੇਸ਼ਵਰ ਦਾ ਚੰਗਾ ਦਾਸ ਰਿਹਾ। ਔਰ ਗੌਰ ਕਰੀਏ, ਪਰਮੇਸ਼ਵਰ ਦਾ ਵਚਨ ਕਹਿੰਦਾ, ਇਹਨਾਂ ਚੀਜ਼ਾਂ ਵਿੱਚੋਂ ਬਾਹਰ ਨਿਕਲਿਓ। ਮੂਸਾ ਨੂੰ ਸਾਰਾ ਕੁਝ ਮਿਲਣਾ ਸੀ ਔਰ ਪਰਮੇਸ਼ਵਰ ਦੇ ਦਾਸ ਮੂਸਾ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਇਨਕਾਰ ਕਰ ਦਿੱਤਾ ਤੇ ਪ੍ਰਭੂ ਦੇ ਨਿਮਿਤ ਨਿੰਦਿਆ ਜਾਣ ਨੂੰ ਕਬੂਲ ਕਰ ਲਿਆ। ਔਰ ਅੱਜ ਜੇਕਰ ਤੁਸੀਂ ਇਹਨਾਂ ਚੀਜ਼ਾਂ ਚੋਂ ਨਿਕਲੋਗੇ ਔਰ ਬਹੁਤ ਵੱਡੇ ਖੁਦਾ ਦੇ ਜਲਾਲ ਨੂੰ ਤੁਸੀਂ ਪਾਓਗੇ ਔਰ ਬਹੁਤ ਵੱਡੀ ਆਸੀਸ ਪਾਓਗੇ, ਤੁਸੀਂ ਔਰ ਤੁਹਾਡਾ ਪਰਿਵਾਰ ਬਚਾਇਆ ਜਾਵੇਗਾ। ਖੁਦਾ ਬਰਕਤ ਦੇਵੇ, ਖੁਦਾ ਤੁਹਾਨੂੰ ਆਸੀਸ ਦੇਵੇ। ਆਮੀਨ।